ਸਰ, ਕੀ ਕਹਿਣਾ ਚਾਹੁੰਦੇ ਹੋ?
ਅ, ਨਸ਼ਿਆਂ ਵਿਰੁੱਧ ਜੰਗ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਅ, ਮਾਨਯੋਗ ਜਲੰਧਰ ਦਿਹਾਤੀ ਸਰਦਾਰ ਗੁਰਮੀਤ ਸਿੰਘ ਪੀਪੀਐਸ ਅਤੇ ਅ, ਦੁਬਾਰਾ ਕਰੀ, ਗੁਰਮੀਤ ਸਿੰਘ ਨਹੀਂ ਨਹੀਂ।
ਸਾਹਿਬ ਗੁਰਮੀਤ ਸਿੰਘ। ਹਾਂਜੀ।
ਨਸ਼ਾ ਵਿਰੁੱਧ ਜੰਗ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਜਦ ਜਲੰਧਰ ਦਿਹਾਤੀ ਪੁਲਿਸ ਤੇ ਥਾਣਾ ਫਿਲੌਰ ਨੇ ਅ, ਮਾਨਯੋਗ ਜਲੰਧਰ ਦਿਹਾਤੀ ਸਰਦਾਰ ਗੁਰਮੀਤ ਸਿੰਘ ਚੌਹਾਨ ਜੀ ਦੇ ਅਤੇ ਡੀਐਸਪੀ ਫਿਲੌਰ ਸਰ ਅ, ਸਰਦਾਰ ਸਰਵਣ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ ਫਿਲੌਰ ਪੁਲਿਸ ਨੇ ਵੱਖ-ਵੱਖ ਮੁਕੱਦਮਿਆਂ ਵਿੱਚ ਕਰੀਬ ਅੱਠ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਸੀ ਕੜੀ ਦੇ ਵਿੱਚ ਮੁਕੱਦਮਾ ਨੰਬਰ ਸਤਵੰਜਾ ਮਿਤੀ ਗਿਆਰਾਂ ਤਿੰਨ ਪੱਚੀ ਨੂੰ ਰਵੀ ਕੁਮਾਰ ਪੁੱਤਰ ਕੇਵਲ ਕ੍ਰਿਸ਼ਨ, ਸਿੰਮੀ ਪੁੱਤਰ ਭੁਪਿੰਦਰ ਅਤੇ ਮਨੀਸ਼ਾ ਪੁੱਤਰੀ ਸਤਪਾਲ ਵਾਸੀ ਨੰਗਲ ਨੂੰ ਮੁਕੱਦਮਾ ਨੰਬਰ ਸਤਵੰਜਾ 'ਚ ਗ੍ਰਿਫਤਾਰ ਕੀਤਾ ਤਾਂ ਉਹ- ਉਸ ਉਹਨਾਂ ਪਾਸੋਂ ਸੱਤ ਦਸ ਗ੍ਰਾਮ ਹੈਰੋਇਨ ਅਤੇ ਸੌ ਗੋਲੀਆਂ ਨਸ਼ੀਲੀਆਂ, ਜੋ ਕਿ ਭਾਰੀ ਮਾਤਰਾ ਦੇ ਵਿੱਚ ਹੈ, ਬਰਾਮਦ ਕੀਤੀਆਂ। ਇਸੀ ਕੜੀ 'ਚ ਇੱਕ ਮੁਕੱਦਮਾ ਨੰਬਰ ਅਠਵੰਜਾ, ਜੋ ਉਸੀ ਦਿਨ ਗਿਆਰਾਂ ਤਿੰਨ ਪੱਚੀ ਨੂੰ ਤਿੰਨ ਦੋਸ਼ੀ ਰਕੇਸ਼ ਕੁਮਾਰ ਪੁੱਤਰ ਹੁਸਨ ਲਾਲ ਵਾਸੀ ਰਵਿਦਾਸਪੁਰਾ, ਮੁਕੇਸ਼ ਕੁਮਾਰ ਪੁੱਤਰ ਹਰਮੇਸ਼ ਲਾਲ ਵਾਸੀ ਰਵਿਦਾਸਪੁਰਾ ਮੱਲਾ ਅਤੇ ਰਮਨ ਕੁਮਾਰ ਪੁੱਤਰ ਜੀਤ ਰਾਮ ਵਾਸੀ ਰਾਮਗੜ੍ਹ, ਇਹਨਾਂ ਨੂੰ ਸੌ ਗੋਲੀਆਂ ਨਸ਼ੀਲੀਆਂ ਐਟੀਜ਼ੋਲਮ, ਜੋ ਕਿ ਕਮਰਸ਼ੀਅਲ ਕੁਆਂਟੀਟੀ ਦੀ ਹੈ, ਭਾਰੀ ਮਾਤਰਾ ਉਸ ਵਿੱਚ ਗ੍ਰਿਫਤਾਰ ਕੀਤਾ। ਅਸੀਂ ਇਸੀ ਕੜੀ 'ਚ ਇੱਕ ਮੁਕੱਦਮਾ ਨੰਬਰ ਉਨਾਹਠ ਮੌਂਟੀ ਪੁੱਤਰ ਰਾਮ ਲੁਹਾਇਆ ਤੇ ਸੰਦੀਪ ਕੁਮਾਰ ਉਰਫ ਸਿੱਪੂ ਵਾਸੀ ਰਵਿਦਾਸਪੁਰਾ ਨੂੰ ਸੌ ਗੋਲੀਆਂ ਨਸ਼ੀਲੀਆਂ ਦੇ ਨਾਲ ਕਾਬੂ ਕੀਤਾ। ਜੋ ਉਕਤ ਸਾਰੇ ਦੋਸ਼ੀ ਕਾਫੀ ਦੇਰ ਤੋਂ ਨਸ਼ੇ ਦੇ ਕਾਰੋਬਾਰ ਅਤੇ ਹੋਰ ਵੀ ਮੁਕ- ਅਹ ਅ, ਜੁਰਮਾਂ ਦੇ ਵਿੱਚ ਆਪਣੀ ਅ, ਅ, ਪਹਿਚਾਨ ਮੁਤਾਬਕ ਕਾਰਵਾਈ ਕਰ ਰਹੇ ਸੀ। ਜੋ ਸਿੰਮੀ ਹੈ, ਸਿੰਮੀ ਤੇ ਦੋ ਮੁਕੱਦਮੇ ਦਰਜ ਸੀਗੇ ਐਨਡੀਪੀਐਸ ਐਕਟ ਦੇ। ਮਨੀਸ਼ਾ ਤੇ ਵੀ ਐਨਡੀਪੀਐਸ ਐਕਟ ਦਾ ਇੱਕ ਮੁਕੱਦਮਾ ਦਰਜ ਹੈ ਥਾਣਾ ਫਿਲੌਰ ਦਾ। ਰਮਨ ਕੁਮਾਰ ਤੇ ਕਰੀਬ ਪੰਜ ਮੁਕੱਦਮੇ ਦਰਜ ਹੈ, ਇੱਕ ਐਨਡੀਪੀਐਸ ਐਕਟ ਦੇ, ਅ, ਖੋਹਾਂ ਦੇ ਵੀ ਪਰਚੇ ਦਰਜ ਹੈ, ਚੋਰੀਆਂ ਦੇ ਵੀ ਹੈ, ਅਸਲੇ ਦੇ ਵੀ ਹੈ ਤੇ ਇਸ ਤੋਂ ਇਲਾਵਾ ਲੜਾਈ ਝਗੜੇ ਦੇ ਵੀ ਪਰਚੇ ਦਰਜ ਹੈ। ਮੁਕੇਸ਼ ਕੁਮਾਰ ਤੇ ਵੀ ਸ਼- ਸ਼ਰਾਬ ਦੇ ਨਸ਼ੇ ਦੇ ਤਸਕਰੀ ਦੇ ਪਰਚੇ ਦਰਜ ਹੈ ਤੇ ਮੌਂਟੀ ਤੇ ਵੀ ਚੋਰੀ ਚਕਾਰੀ ਦੇ ਪਰਚੇ ਦਰਜ ਹੈ। ਤੋਂ ਸਭ ਦੇ ਸਾਬਕਾ ਹਾਲਾਤ ਅ, ਤੋਂ ਇਹ ਗੱਲ ਕਲੀਅਰ ਹੁੰਦੀ, ਕਾਫੀ ਦੇਰ ਤੋਂ ਨਸ਼ੇ ਦੇ ਹਾਲਾਤ ਅ, ਕਾਰੋਬਾਰ 'ਚ ਲਿਪਤ ਸੀਗੇ ਤੇ ਅਸੀਂ ਇਸੀ ਮੁਕ- ਅ, ਇਸੀ ਮੁਕੱਦਮਿਆਂ ਦੇ ਵਿੱਚ ਧਾਰਾ ਅ, ਇੱਕੀ ਬਾਈ ਐਨਡੀਪੀਐਸ ਐਕਟ ਦਾ ਮੁਕੱਦਮਾ ਰਜਿਸਟਰ ਕੀਤਾ ਤੇ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ।